ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜੇ ਅਸੀਂ ਚਾਹੀਏ ਕਿ ਪੀਰ ਹਰ ਪਲ, ਹਰ ਟਾਈਮ, ਹਰ ਜਗ੍ਹਾ ਹਾਜ਼ਰ ਹੋਣ, ਸਾਡੇ ਨਾਲ ਨਾਲ ਰਹਿਣ, ਤੇ ਸਾਨੂੰ ਇਹਦੇ ਲਈ ਕੀ ਕਰਨਾ ਚਾਹੀਦਾ ਹੈ ਜੀ। ਇਸ ਵੀਡੀਓ ਨੂੰ ਪੂਰੀ ਸੁਣਨਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਪੀਰ ਸਾਡੇ ਹਮੇਸ਼ਾ ਨਾਲ ਨਾਲ ਰਹਿਣ, ਜਦੋਂ ਯਾਦ ਕਰੀਏ ਸਾਨੂੰ ਮਹਿਸੂਸ ਹੋਵੇ ਕਿ ਮੇਰਾ ਫੱਕਰ ਮੇਰੇ ਨਾਲ ਹੈ, ਉਸੇ ਵਕਤ ਉਹ ਅੱਖ ਪੱਟ ਲੈਂਦਾ ਹੈ। ਸੋ ਪਲਕ ਝਪਕਣ ਦੀ ਦੇਰ ਆ ਤੇ ਮਾਲਕ ਹਾਜ਼ਰ ਹੋ ਜਾਂਦੇ ਨੇ ਜੀ। ਸੋ ਇਹਦੇ ਲਈ ਕਰਨਾ ਕੀ ਪਵੇਗਾ? ਸੋ ਜੇਕਰ ਤੁਸੀਂ ਇਹ ਗੱਲਾਂ 'ਤੇ ਅਮਲ ਕਰੋਗੇ ਜੋ ਆਪਾਂ ਇਸ ਵੀਡੀਓ ਰਾਹੀਂ ਸਾਂਝੀਆਂ ਕਰਾਂਗੇ ਜੀ, ਤਾਂ ਫਿਰ ਤੁਹਾਨੂੰ ਇਹ ਸਭ ਕੁਝ ਮਿਲ ਸਕਦਾ ਹੈ ਜੀ। ਸੋ ਆਪਾਂ ਇਹ ਵੀਡੀਓ ਰਾਹੀਂ ਚੰਗੀ ਤਰ੍ਹਾਂ ਨਾਲ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਸਮਝ ਕੇ ਅਮਲ ਜ਼ਰੂਰ ਕਰਨਾ ਜੀ, ਫਿਰ ਹੀ ਲਾਭ ਮਿਲਦਾ ਹੈ। ਸੋ ਬਾਕੀ ਜੇਕਰ ਕਿਸੇ ਹੋਰ ਭਾਸ਼ਾ ਵਿੱਚ ਤੁਹਾਨੂੰ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤੇ ਕੋਸ਼ਿਸ਼ ਕਰੋ ਕਿ ਤੁਹਾਨੂੰ ਖੁਦ ਨੂੰ ਹੀ ਉਹ ਆਵਾਜ਼ ਪੰਜਾਬੀ ਵਿੱਚ ਕਰਨੀ ਪਵੇਗੀ ਜੀ ਸੈਟਿੰਗ ਨਾਲ। ਤੇ ਬਾਕੀ ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਉਹਨਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਛੋਟੀ ਉਮਰ ਦੇ ਵਿੱਚ ਮਿਲਿਆ ਹੋਇਆ ਸੁੱਖ ਕਦੇ ਬੰਦੇ ਨੂੰ ਸਮਝਦਾਰ ਨਹੀਂ ਬਣਾ ਸਕਦਾ ਤੇ ਛੋਟੀ ਉਮਰ ਦੇ ਵਿੱਚ ਮਿਲਿਆ ਹੋਇਆ ਦੁੱਖ ਇਨਸਾਨ ਨੂੰ ਕਾਮਯਾਬ ਬਣਾ ਦਿੰਦਾ ਹੈ, ਜਾਣੀ ਕਿ ਉਸਤਾਦ ਬਣਾ ਦਿੰਦਾ ਹੈ। ਸੋ ਬਹੁਤ ਵਧੀਆ ਇਹਨਾਂ ਨੇ ਆਪਣਾ ਵਿਚਾਰ ਲਿਖਿਆ ਹੈ, ਬਿਲਕੁਲ ਸਹੀ ਹੈ। ਜਿਹਨੂੰ ਬਿਨਾਂ ਮੰਗਿਆਂ ਸਭ ਕੁਛ ਮਿਲ ਜਾਵੇ, ਉਹਨੂੰ ਕੀ ਪਤਾ ਚੀਜ਼ ਦੀ ਕਦਰ ਕੀ ਹੁੰਦੀ ਆ, ਕਦਰ ਕਹਿੰਦੇ ਕਿਹਨੂੰ ਆ। ਤੇ ਜਿਹਨੂੰ ਮਿੰਨਤਾਂ ਤਰਲਿਆਂ ਦੇ ਨਾਲ ਮਿਲਿਆ ਹੋਵੇ, ਉਹਨੂੰ ਕਦੇ ਕਹਿਣਾ ਪੁੱਛ ਕੇ ਦੇਖੋ ਕਿ ਵਕਤ ਤੇ ਸਬਰ ਕੀ ਚੀਜ਼ ਹੁੰਦੀ ਆ। ਸੋ ਜਿਹੜਾ ਸਬਰ ਬਣਾ ਕੇ ਬਹਿ ਜਾਂਦਾ ਹੈ, ਉਹ ਚੀਜ਼ ਮਿਲ ਜਾਂਦੀ, ਉਹਨੂੰ ਉਹਦੀ ਅਹਿਮੀਅਤ ਪਤਾ ਹੁੰਦੀ ਆ ਕਿ ਮੈਨੂੰ ਇਹ ਚੀਜ਼ ਕਿਵੇਂ ਮਿਲੀ ਆ, ਮੈਨੇ ਕਿਵੇਂ ਇਹ ਚੀਜ਼ ਨੂੰ ਪਾਇਆ। ਤੇ ਜਿਹਨੂੰ ਬਿਨਾਂ ਸਭ ਕੁਛ ਮਿਹਨਤ ਕੀਤਿਆਂ ਮੰਗਿਆ ਮਿਲ ਜਾਣਾ, ਸੋ ਉਹਨੂੰ ਕਦੇ ਵੀ ਚੀਜ਼ ਦੀ ਕਦਰ ਨਹੀਂ ਹੁੰਦੀ। ਸੋ ਬਾਕੀ ਜ਼ਿੰਦਗੀ ਵਿੱਚ ਦੁੱਖ ਆਉਣੇ ਜ਼ਰੂਰੀ ਹੈ, ਪਰੇਸ਼ਾਨੀਆਂ ਆਉਣੀਆਂ ਜ਼ਰੂਰੀ ਹੈ। ਜਿੰਨੀਆਂ ਪਰੇਸ਼ਾਨੀਆਂ ਦੁੱਖ ਹੋਣਗੇ, ਉਨਾ ਅਸੀਂ ਪਰਮਾਤਮਾ ਦੇ ਨਜ਼ਦੀਕ ਹੋਵਾਂਗੇ, ਪਰਮਾਤਮਾ ਨਾਲ ਜੁੜਾਂਗੇ ਤੇ ਉਹਦੀਆਂ ਦਾਤਾਂ ਦਿੱਤੀਆਂ ਦਾ ਅਸੀਂ ਸ਼ੁਕਰਾਨਾ ਕਰ ਸਕਦੇ ਹਾਂ। ਸੋ ਜੇਕਰ ਸਾਨੂੰ ਪਤਾ ਹੀ ਨਹੀਂ ਹੋਵੇਗਾ ਕਿ ਕਿਹੜੀ ਚੀਜ਼ ਕਿੱਦਾਂ ਮਿਲ ਗਈ, ਤਾਂ ਅਸੀਂ ਸ਼ੁਕਰਾਨਾ ਮਾਲਕ ਦਾ ਕਰ ਹੀ ਨਹੀਂ ਸਕਦੇ। ਸ਼ੁਕਰਾਨਾ ਉਹੀ ਰੂਹ ਕਰ ਸਕਦੀ ਹੈ ਜਿਹਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਚੀਜ਼ ਨੂੰ ਪਾਇਆ ਹੈ।
ਸੋ ਬਾਕੀ ਮਾਲਕ ਦੇ ਨਾਲ ਜੁੜੇ ਰਹੋ, ਪਰਮਾਤਮਾ ਦੀ ਕਿਰਪਾ ਤੋਂ ਵੱਡੀ ਕੋਈ ਕਿਰਪਾ ਨਹੀਂ ਹੈ। ਸੋ ਜਦੋਂ ਉਹਦੀ ਕਿਰਪਾ ਹੋਣੀ ਹੈ, ਜਿਹੜੀ ਚੀਜ਼ ਕਰਮਾਂ 'ਚ ਨਹੀਂ ਵੀ ਹੈ ਉਹ ਵੀ ਮਿਲ ਜਾਂਦੀ ਹੈ ਜੀ, ਪਰ ਸਮਾਂ ਲੱਗ ਜਾਂਦਾ, ਪਰ ਮਿਲਦਾ ਸਭ ਕੁਛ ਹੈ ਜੇਕਰ ਵਿਸ਼ਵਾਸ ਹੈ, ਸਬਰ ਹੈ। ਸਬਰ ਬਹੁਤ ਵੱਡੀ ਚੀਜ਼ ਹੈ। ਸਬਰ ਬਣਾ ਕੇ ਜਿਹੜਾ ਇਨਸਾਨ ਬਹਿ ਜਾਂਦਾ, ਇੱਕ ਦਿਨ ਉਹਦੀ ਝੋਲੀ ਖੁਸ਼ੀਆਂ ਨਾਲ ਭਰ ਹੀ ਜਾਂਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਪ੍ਰਿਆ ਭੱਟੀ, ਇਹਨਾਂ ਦਾ ਆਈਡੀ ਦੇ ਉੱਤੇ ਨਾਮ ਸ਼ੋ ਹੁੰਦਾ ਹੈ ਜੀ। ਸੋ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਮੇਰੇ ਕਿਸੇ ਵੀ ਸਵਾਲ ਦਾ ਕਮੈਂਟ ਦਾ ਜਵਾਬ ਨਹੀਂ ਦਿੱਤਾ। ਕਹਿੰਦੇ ਸਾਨੂੰ ਇੱਕ ਤੁਹਾਡੇ ਤੇ ਉਮੀਦ ਸੀ ਕਿ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿਓਗੇ। ਸੋ ਦੇਖੋ ਜੀ, ਜੇਕਰ ਜ਼ਿਆਦਾ ਸਮਾਂ ਹੋ ਗਿਆ ਤੁਸੀਂ ਸਵਾਲ ਕੀਤੇ ਆ ਤੇ ਆਪਣਾ ਨਾਮ ਲਿਖ ਕੇ ਦੁਬਾਰਾ ਤੋਂ ਕਮੈਂਟ ਕਰੋ, ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਤੁਹਾਡੇ ਸਵਾਲ ਦਾ ਜਵਾਬ ਦਈਏ। ਬਾਕੀ ਇੱਥੇ ਇੱਕ ਬੇਨਤੀ ਕਰਦੇ ਹਾਂ ਕਿ ਕਮੈਂਟ ਇਹ ਨਹੀਂ ਹੈ ਕਿ ਤੁਸੀਂ ਅੱਜ ਕੀਤੇ ਤੇ ਅਸੀਂ ਕੱਲ੍ਹ ਜਵਾਬ ਦੇ ਦਈਏ, ਕਿਸੇ ਹਿਸਾਬ ਨਾਲ ਸਾਨੂੰ ਕਮੈਂਟ ਦੱਸਣੇ ਪੈਂਦੇ, ਪਰ ਹਰ ਇੱਕ ਦੇ ਸਵਾਲ ਦਾ ਜਵਾਬ ਦੇਈਦਾ ਆ। ਕੋਸ਼ਿਸ਼ ਕਰਿਆ ਕਰੋ ਉਦੋਂ ਤੱਕ ਵੀਡੀਓ ਨੂੰ ਪੂਰੀ ਉਨੇ ਦਿਨ ਸੁਣੋ ਜਿੰਨੇ ਦਿਨਾਂ 'ਚ ਜਾਣੀ ਜਵਾਬ ਤੁਹਾਡਾ ਨਹੀਂ ਮਿਲ ਜਾਂਦਾ। ਸੋ ਇਸ ਤਰ੍ਹਾਂ ਤੁਹਾਨੂੰ ਪਤਾ ਨਹੀਂ ਚੱਲੇਗਾ ਕਿ ਕਿਹੜੀ ਵੀਡੀਓ 'ਚ ਤੁਹਾਡਾ ਜਵਾਬ ਸ਼ਾਇਦ ਦਿੱਤਾ ਹੋਵੇ ਜਵਾਬ, ਤਾਂ ਤੁਸੀਂ ਉਹ ਵੀਡੀਓ ਨੂੰ ਸੁਣਿਆ ਨਾ ਹੋਵੇ ਜੀ। ਵੀਡੀਓ ਨੂੰ ਪੂਰੀ ਸੁਣੋਗੇ, ਹਰ ਰੋਜ਼ ਸੁਣੋਗੇ ਤੇ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਹੀ ਜਾਏਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ। ਇੱਥੇ ਲਿਖਦੇ ਨੇ ਕਮੈਂਟਾਂ ਵਿੱਚ ਕਿ ਦੀਦੀ ਜੀ, ਕੋਈ ਵੀ ਮੈਨੂੰ ਸਮਝਦਾ ਨਹੀਂ, ਸੋ ਹਰ ਕੋਈ ਮੈਨੂੰ ਮਾੜਾ ਕਹਿੰਦਾ ਹੈ, ਸੋ ਮਨ ਬਹੁਤ ਉਦਾਸ ਰਹਿੰਦਾ ਆ। ਸੋ ਦੇਖੋ ਜੀ, ਪਰੇਸ਼ਾਨੀਆਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ। ਜਦੋਂ ਮਨ ਉਦਾਸ ਰਹਿੰਦਾ, ਉਹਨੂੰ ਕੋਸ਼ਿਸ਼ ਕਰਿਆ ਕਰੋ ਕਿ ਪਰਮਾਤਮਾ ਨਾਲ ਜੋੜੀਏ, ਪਰ ਜੁੜਦਾ ਨਹੀਂ ਪਰੇਸ਼ਾਨੀ ਵਿੱਚ। ਫਿਰ ਵੀ ਜਾ ਕੇ ਦਰਬਾਰ ਘਰ ਵਿੱਚ ਹੈ, ਸਰੂਪ ਰੱਖੇ ਆ, ਜੇਕਰ ਘਰ ਵਿੱਚ ਸੇਵਾ ਕਰਦੇ, ਉੱਥੇ ਜਾ ਕੇ ਬੈਠ ਜਾਓ ਅੱਖਾਂ ਬੰਦ ਕਰਕੇ, ਉਹਨਾਂ ਦੇ ਨਾਲ ਦੁੱਖ ਸੁੱਖ ਕਰੋ। ਜਦੋਂ ਤੁਸੀਂ ਆਪਣੇ ਆਪ ਵਿੱਚ ਸੋਚਦੇ ਰਹਿੰਦੇ ਹੋ, ਦੁੱਖ ਥੋੜ੍ਹਾ ਹੈ ਪਰ ਸੋਚ ਸੋਚ ਕੇ ਜ਼ਿਆਦਾ ਕਰ ਲੈਂਦੇ ਹੋ। ਕੋਸ਼ਿਸ਼ ਕਰੋ ਕਿ ਮਾਲਕ ਦੇ ਚਰਨਾਂ ਵਿੱਚ ਬੈਠ ਜਾਓ, ਉਹਨਾਂ ਨੂੰ ਦੁੱਖ ਦੱਸੋ, ਉਹਨਾਂ ਮੂਹਰੇ ਬਹਿ ਕੇ ਰੋਵੋ ਅਤੇ ਇਹ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਫਿਰ ਉਹਨੇ ਆਪਣੇ ਹਿਸਾਬ ਨਾਲ ਕਰ ਦੇਣਾ, ਇਹ ਸੱਚਾਈ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਪਰੇਸ਼ਾਨੀ ਆਉਂਦੀ ਹੈ, ਮਨ ਨਹੀਂ ਵੀ ਜੁੜਦਾ, ਫਿਰ ਵੀ ਨਾਮ ਸਿਮਰਨਾ ਸ਼ੁਰੂ ਕਰ ਦਿਓ। ਜੋ ਵੀ ਸ਼ਬਦ ਤੁਹਾਡੇ ਕੋਲ ਹੈ ਉਹਨੂੰ ਸਿਮਰਨਾ ਸ਼ੁਰੂ ਕਰ ਦਿਓ। ਜਿੰਨਾ ਸਿਮਰੋਗੇ ਉਨਾ ਹੀ ਤੁਹਾਡੇ ਲਈ ਵਧੀਆ ਹੋਵੇਗਾ, ਪਰਮਾਤਮਾ ਤੁਹਾਨੂੰ ਰਸਤਾ ਬਣਾ ਕੇ ਦੇਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਨੂੰ 1 ਸਾਲ ਹੋ ਗਿਆ ਤੁਹਾਡੀਆਂ ਵੀਡੀਓ ਸੁਣਦਿਆਂ ਨੂੰ ਅਤੇ ਸਾਨੂੰ ਬਹੁਤ ਚੰਗੀਆਂ ਲੱਗਦੀਆਂ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਹੋਰ ਵੀ ਕਮੈਂਟ ਨੇ ਐਸੇ। ਸੋ ਸਾਰਿਆਂ ਦਾ ਇੱਕ ਸਾਰ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਪ੍ਰੇਮ ਦੇ ਨਾਲ ਸੁਣਦੇ ਹੋ, ਗੱਲ ਨੂੰ ਸਮਝਦੇ ਹੋ, ਤਾਂ ਤੁਹਾਨੂੰ ਚੰਗੀਆਂ ਲੱਗਦੀਆਂ, ਤਾਂ ਤੁਹਾਡੇ ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ ਜੀ। ਸੋ ਪਰਮਾਤਮਾ ਨਾਲ ਜੁੜੀ ਗੱਲ ਜੇਕਰ ਮਨ ਲਗਾ ਕੇ ਸੁਣਦੇ ਹਾਂ ਤੇ ਫਿਰ ਕੁਛ ਨਾ ਕੁਝ ਰੂਹ ਨੂੰ ਸਿੱਖਣ ਨੂੰ ਵੀ ਮਿਲਦਾ ਹੈ ਅਤੇ ਰੂਹ ਖੁਸ਼ ਹੋ ਜਾਂਦੀ ਹੈ, ਮਜ਼ਬੂਤ ਹੋ ਜਾਂਦੀ ਪਰਮਾਤਮਾ ਦਾ ਨਾਮ ਸਿਮਰਨ ਲੈਣ ਦੇ ਨਾਲ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਗੁਰੂ ਧਾਰਨ ਤੋਂ ਬਾਅਦ ਕੀ ਕੇਸ ਰੱਖਣੇ ਜ਼ਰੂਰੀ ਹੈ? ਸੋ ਦੇਖੋ ਜੀ, ਇਹਦਾ ਧਰਮ ਦੇ ਹਿਸਾਬ ਨਾਲ ਹੈ। ਜੇਕਰ ਅੰਮ੍ਰਿਤ ਛਕਦੇ ਹੋ, ਸਿੱਖ ਲਾਈਨ 'ਚੋਂ ਤੁਸੀਂ, ਤਾਂ ਫਿਰ ਉੱਥੇ ਤਾਂ ਕੇਸ ਰੱਖਣੇ ਹੀ ਪੈਂਦੇ ਆ। ਸੋ ਆਪੋ ਆਪਣਾ ਜਾਣੀ ਵੱਖੋ ਵੱਖਰਾ ਹਿਸਾਬ ਹੈ, ਜਿਹੋ ਜਿਹੇ ਅਸੀਂ ਧਰਮ 'ਚ ਆ ਉਹੋ ਜਿਹਾ ਭੇਸ ਸਾਨੂੰ ਬਣਾਉਣਾ ਪੈਂਦਾ ਹੈ ਜੀ। ਗੁਰੂ ਦੇ ਹਿਸਾਬ ਨਾਲ ਜੋ ਸਾਡਾ ਗੁਰੂ ਸਾਨੂੰ ਕਹਿੰਦਾ ਹੈ, ਸਾਨੂੰ ਆਗਿਆ ਦਿੰਦਾ ਹੈ ਜੀ, ਉਸ ਹਿਸਾਬ ਨਾਲ ਸਾਨੂੰ ਚੱਲਣਾ ਹੀ ਪੈਂਦਾ ਹੈ ਜੀ। ਸੋ ਇਹ ਤੁਹਾਨੂੰ ਉੱਥੇ ਸੋਚ ਵਿਚਾਰ ਕਰਨੀ ਪਵੇਗੀ ਜਿੱਥੇ ਤੁਸੀਂ ਗੁਰ ਧਾਰਨਾ ਕਰੋਗੇ, ਫਿਰ ਉੱਥੇ ਦੇ ਜੋ ਨਿਯਮ ਆ ਉਹਨਾਂ ਨੂੰ ਮੰਨਣਾ ਪੈਂਦਾ, ਕਿਉਂਕਿ ਗੁਰੂ ਜੇਕਰ ਬਣਾਇਆ ਤਾਂ ਗੁਰੂ ਦੇ ਬਚਨਾਂ 'ਤੇ ਫਿਰ ਇਨਸਾਨ ਨੂੰ ਖੜ੍ਹਨਾ ਵੀ ਚਾਹੀਦਾ ਹੈ ਜੀ, ਫਿਰ ਹੀ ਗੁਰੂ ਬਣਾਏ ਦਾ ਫਾਇਦਾ ਹੁੰਦਾ ਹੈ। ਸੋ ਬਾਕੀ ਇੱਥੇ ਕਈ ਕਮੈਂਟ ਇਹੋ ਜਿਹੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਮਨ ਪਰੇਸ਼ਾਨ ਰਹਿੰਦਾ ਹੈ, ਕੋਈ ਕਦਰ ਨਹੀਂ ਕਰਦਾ, ਸਾਨੂੰ ਮਾੜਾ ਕਹਿੰਦਾ ਹੈ। ਸੋ ਜੇਕਰ ਤੁਹਾਨੂੰ ਕੋਈ ਮਾੜਾ ਕਹਿੰਦਾ ਹੈ, ਤੁਹਾਡੀ ਕਦਰ ਨਹੀਂ ਕਰਦਾ, ਪਰ ਤੁਹਾਡਾ ਕਰਮ ਚੰਗਾ ਹੈ ਤਾਂ ਖੁਸ਼ ਹੋਵੋ ਇਸ ਗੱਲ ਤੋਂ, ਕਿਉਂਕਿ ਇੱਕ ਦਿਨ ਉਹਨਾਂ ਨੂੰ ਜਵਾਬ ਉਹ ਪਰਮਾਤਮਾ ਦੇਣ ਵਾਲਾ ਹੈ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਚੰਗਾ ਕਰਮ ਕਰਦੇ ਹੋ। ਸੋ ਅੱਜ ਤੁਸੀਂ ਦੁਖੀ ਹੋ, ਪਰ ਕੁਝ ਸਮੇਂ ਬਾਅਦ ਦੇਖੋਗੇ ਕਿ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਉਹਨਾਂ ਇਨਸਾਨਾਂ ਨੂੰ ਉਹ ਪਰਮਾਤਮਾ ਤੁਹਾਡੇ ਵੱਲੋਂ ਆਪ ਦੇਵੇਗਾ ਵਕਤ ਦੇ ਹਿਸਾਬ ਨਾਲ। ਸੋ ਇਸ ਕਰਕੇ ਬੇਫਿਕਰੇ ਹੋ ਕੇ ਆਪਣਾ ਚੰਗਾ ਕਰਮ ਕਰਦੇ ਜਾਓ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਮੇਨ ਵਿਸ਼ੇ ਵੱਲ ਲੈ ਕੇ ਚੱਲਦੇ ਹਾਂ ਜੀ। ਜੇਕਰ ਕਿਸੇ ਹੋਰ ਭਾਸ਼ਾ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਆ ਤਾਂ ਫਿਰ ਉਹ ਭਾਸ਼ਾ ਤੁਹਾਨੂੰ ਖੁਦ ਨੂੰ ਹੀ ਸਹੀ ਕਰਨੀ ਪਵੇਗੀ। ਵੀਡੀਓ ਚੱਲਦੇ ਚੱਲਦੇ ਹੀ ਤੁਸੀਂ ਕਰ ਸਕਦੇ ਹੋ ਜੀ। ਸੋ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਚੰਗਾ ਕਰਮ ਤੁਹਾਡੀ ਵਜ੍ਹਾ ਨਾਲ ਹੋ ਜਾਣਾ, ਸੋ ਕੋਈ ਰੂਹ ਹੋਰ ਚੰਗੇ ਪਾਸੇ ਲੱਗ ਜਾਣੀ, ਸੋ ਇਸ ਤੋਂ ਵਧੀਆ ਕੋਈ ਕਰਮ ਨਹੀਂ ਹੋ ਸਕਦਾ, ਕਿਉਂਕਿ ਮਾੜਾ ਕਰਮ ਹਰ ਕੋਈ ਦੱਸ ਦਿੰਦਾ ਹੈ, ਮਾੜੇ ਪਾਸੇ ਹਰ ਕੋਈ ਪਾਉਂਦਾ ਹੈ, ਪਰ ਚੰਗੇ ਰਾਹ ਕੋਈ ਵਿਰਲੀ ਰੂਹ ਹੀ ਪਾਉਂਦੀ ਹੈ। ਅਤੇ ਇਸ ਚੈਨਲ ਦੇ ਨਾਲ ਜਿੰਨੀਆਂ ਰੂਹਾਂ ਜੁੜੀਆਂ ਹੋਈਆਂ ਉਹ ਚੰਗੀਆਂ ਹੀ ਆ, ਕਿਉਂਕਿ ਚੰਗੀਆਂ ਰੂਹਾਂ ਹੀ ਪਰਮਾਤਮਾ ਦਾ ਗਿਆਨ ਸੁਣਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਜੇ ਅਸੀਂ ਚਾਹੀਏ ਕਿ ਪਰਮਾਤਮਾ ਹਰ ਪਲ ਹਰ ਟਾਈਮ ਸਾਡੇ ਨਾਲ ਰਹੇ ਤੇ ਉਹਦੇ ਲਈ ਸਾਨੂੰ ਕੀ ਕਰਨਾ ਪਵੇਗਾ। ਸੋ ਇਹਦੇ ਬਾਰੇ ਤਾਂ ਆਪਾਂ ਕਰਮ ਤੁਹਾਨੂੰ ਦੱਸ ਹੀ ਦੇਵਾਂਗੇ। ਪਹਿਲਾਂ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਬੰਦ ਮੁੱਠੀ 'ਚ ਕਹਿੰਦੇ ਬਹੁਤ ਕੁਝ ਹੁੰਦਾ ਹੈ, ਮੁੱਠੀ ਖੁੱਲ੍ਹ ਜਾਵੇ ਤਾਂ ਸਭ ਕੁਛ ਅਸੀਂ ਗਵਾ ਲੈਂਦੇ ਹਾਂ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਹੈ। ਸੋ ਜੇਕਰ ਤੁਹਾਨੂੰ ਪਰਮਾਤਮਾ ਇਸ ਤਰੀਕੇ ਨਾਲ ਮਿਲਦਾ ਹੈ, ਕੁਝ ਸੰਕੇਤ ਦਿੰਦਾ ਹੈ, ਤਾਂ ਕਦੇ ਰੌਲਾ ਨਾ ਪਾਓ ਅਤੇ ਕਿਸੇ ਨੂੰ ਦੱਸੋ ਨਾ। ਜਿੰਨਾ ਤੁਸੀਂ ਗੱਲ ਨੂੰ ਲੁਕੋ ਕੇ ਰੱਖੋਗੇ, ਉਨੀ ਹੀ ਗੱਲ ਨੇ ਨਿਖਰਨਾ ਹੈ, ਅਤੇ ਜਿੰਨਾ ਰੌਲਾ ਪਾਉਂਗੇ ਉਨੀ ਹੀ ਕਿਰਪਾ ਫਿਰ ਪਰਦੇ ਵਿੱਚ ਰਹਿਣ ਲੱਗ ਪੈਂਦੀ, ਪਰ ਦੂਰ ਨਹੀਂ ਹੁੰਦਾ ਫਰਿਸ਼ਤਾ, ਪਰ ਪਰਦੇ ਵਿੱਚ ਰਹਿੰਦਾ ਹੈ, ਫਿਰ ਸਾਹਮਣੇ ਨਹੀਂ ਆਉਂਦਾ। ਅਤੇ ਜੇਕਰ ਚਾਹੁੰਦੇ ਹੋ ਸਾਹਮਣੇ ਦੇਖੀਏ ਤਾਂ ਫਿਰ ਇਹਨਾਂ ਗੱਲਾਂ 'ਤੇ ਧਿਆਨ ਦਿਓ, ਗੁਪਤ ਰੱਖੋ ਜੀ। ਸੋ ਹੁਣ ਆਪਾਂ ਗੱਲ ਕਰੀਏ ਮੇਨ ਵਿਸ਼ੇ ਦੀ। ਸੋ ਜੇਕਰ ਚਾਹੁੰਦੇ ਹੋ ਕਿ ਪੀਰਾਂ ਦੀ ਕਿਰਪਾ ਨੂੰ ਹਾਸਲ ਕਰਨਾ ਹੈ ਤਾਂ ਉਹਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ। ਮਿਹਨਤ ਜੇਕਰ ਕਿਸੇ ਸਮੇਂ ਦੇ ਹਿਸਾਬ ਨਾਲ ਕਰ ਲਈਏ ਤਾਂ ਜਲਦੀ ਫਲ ਮਿਲ ਜਾਂਦਾ ਹੈ, ਮਿਲਦਾ ਜ਼ਰੂਰ ਹੈ, ਪਰ ਵਿਸ਼ਵਾਸ ਅਤੇ ਸਬਰ ਹੋਣਾ ਚਾਹੀਦਾ ਹੈ ਅਤੇ ਨਾਲ ਮਿਹਨਤ ਹੋਣੀ ਚਾਹੀਦੀ। ਜਿਵੇਂ ਅਸੀਂ ਪੈਸਾ ਕਮਾਉਣ ਲਈ ਮਿਹਨਤ ਕਰਦੇ ਹਾਂ ਅਤੇ ਸਾਨੂੰ ਉਹ ਚੀਜ਼ ਮਿਲ ਜਾਂਦੀ ਹੈ, ਅਸੀਂ ਖਰੀਦ ਸਕਦੇ ਹਾਂ ਪੈਸੇ ਦੀ ਵਜ੍ਹਾ ਨਾਲ ਜਿਹੜੀ ਸਾਨੂੰ ਚੰਗੀ ਲੱਗਦੀ। ਅਤੇ ਇਸੇ ਤਰ੍ਹਾਂ ਜੇਕਰ ਅਸੀਂ ਪਰਮਾਤਮਾ ਦੀ ਤਰਫ ਵੀ ਮਿਹਨਤ ਦੇ ਜ਼ੋਰ ਲਗਾ ਦਈਏ ਕਰਮ ਚੰਗੇ ਕਰਨ ਲੱਗ ਪਈਏ ਤੇ ਜੋ ਕਰਮ ਕਰਨਾ ਚਾਹੀਦਾ ਉਹ ਕਰੀਏ ਮਨ ਚਿੱਤ ਲਗਾ ਕੇ, ਤੇ ਅਸੀਂ ਉਹ ਸਭ ਕੁਛ ਜ਼ਿੰਦਗੀ 'ਚ ਪਾ ਸਕਦੇ ਹਾਂ ਜੋ ਚਾਹੁੰਦੇ ਹਾਂ। ਤੇ ਮਿਹਨਤ ਕਰਨੀ ਕਿਸ ਸਮੇਂ ਜ਼ਿਆਦਾ ਚਾਹੀਦੀ ਹੈ ਤਾਂ ਕਿ ਸਾਨੂੰ ਜਲਦ ਹੀ ਫਲ ਮਿਲੇ ਤੇ ਮਾਲਕ ਦੀ ਕਿਰਪਾ ਹੋ ਜਾਵੇ। ਸੋ ਦਿਨ ਵਿੱਚ ਅਸੀਂ ਸਭ ਮਾਲਕ ਨੂੰ ਯਾਦ ਕਰਦੇ ਰਹਿੰਦੇ ਹਾਂ, ਸਮੇਂ ਦੇ ਹਿਸਾਬ ਨਾਲ ਕੋਈ ਪਰੇਸ਼ਾਨੀ ਆ ਗਈ ਤਦ ਮਾਲਕ ਅੱਗੇ ਅਰਦਾਸ ਕਰਨ ਬਹਿ ਜਾਂਦੇ ਹਾਂ। ਪਰ ਜੇਕਰ ਚਾਹੁੰਦੇ ਹੋ ਕਿ ਛੇਤੀ ਤੋਂ ਛੇਤੀ ਅਸੀਂ ਮਾਲਕ ਦੇ ਦਰਸ਼ਨ ਦੀਦਾਰ ਪਾਉਣੇ ਆ, ਤਾਂ ਫਿਰ ਕੋਸ਼ਿਸ਼ ਕਰੋ ਕਿ ਸਮੇਂ ਦੀ ਕਦਰ ਕਰ ਲਓ। ਸਮਾਂ ਹੈ 2 ਵਜੇ ਤੋਂ ਬਾਅਦ ਦਾ, ਚਾਹੇ 2 ਵਜੇ ਉੱਠ ਜਾਓ। ਸੋ 2 ਵਜੇ ਤੋਂ ਬਾਅਦ 4 ਵਜੇ ਦੇ ਵਿੱਚ ਵਿੱਚ ਜੇਕਰ ਤੁਸੀਂ ਉੱਠ ਕੇ ਇਬਾਦਤ ਕਰ ਲੈਂਦੇ ਹੋ, ਆਪਣੇ ਮਾਲਕ ਨਾਲ ਗੱਲਬਾਤ ਕਰ ਲੈਂਦੇ ਹੋ, ਮਨ ਵੀ ਟਿਕ ਜਾਂਦਾ ਹੈ, ਕਿਉਂਕਿ ਸੌਂ ਕੇ ਉੱਠੇ ਆ, ਮਨ ਟੈਨਸ਼ਨਾਂ ਤੋਂ ਫਰੀ ਹੈ ਤੇ ਮਨ ਜਲਦੀ ਪਰਮਾਤਮਾ ਨਾਲ ਜੁੜਦਾ ਹੈ। ਜਿੰਨੀ ਜਲਦੀ ਮਨ ਪਰਮਾਤਮਾ ਨਾਲ ਜੁੜੇਗਾ, ਉਨੀ ਹੀ ਕਿਰਪਾ ਛੇਤੀ ਹੋ ਜਾਂਦੀ ਹੈ। ਸੋ ਜਦੋਂ ਦਿਨ ਵਿੱਚ ਅਸੀਂ ਕੰਮਾਂ ਕਾਰਾਂ 'ਚ ਹੁੰਦੇ ਹਾਂ ਤਾਂ ਇੱਧਰ ਉੱਧਰ ਧਿਆਨ ਭਟਕਦਾ ਹੈ, ਮਨ ਨਹੀਂ ਟਿਕਦਾ, ਪਰ ਉਸ ਸਮੇਂ ਮਨ ਜਿਹੜਾ ਜਲਦੀ ਟਿਕ ਜਾਂਦਾ ਹੈ ਤੇ ਉਸ ਸਮੇਂ ਮਾਲਕ ਦੀ ਕਿਰਪਾ ਹੁੰਦੀ ਆ। ਸੋ ਪਰਮਾਤਮਾ ਦੇਖਦਾ ਹੈ ਕਿ ਇਸ ਵੇਲੇ ਹਰ ਕਿਸੇ ਨੂੰ ਨੀਂਦ ਪਿਆਰੀ ਹੈ, ਹਰ ਕੋਈ ਆਪਣੀ ਨੀਂਦ ਲੈ ਰਿਹਾ ਆ, ਪਰ ਕੋਈ ਵਿਰਲੀ ਰੂਹ ਹੈ ਜਿਹੜੀ ਪਰਮਾਤਮਾ ਦੀ ਯਾਦ ਵਿੱਚ ਬੈਠੀ ਹੋਈ ਆ। ਤਾਂ ਇਹ ਸਭ ਕੁਝ ਦੇਖ ਕੇ ਮਾਲਕ ਜਲਦ ਖੁਸ਼ ਹੋ ਜਾਂਦਾ। 2 ਵਜੇ ਤੋਂ ਬਾਅਦ ਜੇਕਰ ਤੁਸੀਂ ਇਬਾਦਤ, ਬੰਦਗੀ, ਜੋ ਵੀ ਸਿਮਰਨ ਸ਼ਬਦ ਤੁਹਾਡੇ ਕੋਲ ਮਿਲਿਆ ਹੋਇਆ ਉਹ ਕਰਦੇ ਹੋ, ਜੇਕਰ ਨਹੀਂ ਵੀ ਹੈ ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਮੂਲ ਮੰਤਰ ਦਾ ਪਾਠ ਕਰੋ, ਇਹਦੇ ਵਿੱਚ ਹੀ ਮਾਲਕ ਨੇ ਖੁਸ਼ ਹੋ ਜਾਣਾ। ਜੇਕਰ ਨਹੀਂ ਵੀ ਗੁਰ ਧਾਰਨਾ ਕੀਤੀ ਹੋਈ, ਪਰ ਇਸ ਸਮੇਂ ਉੱਠ ਕੇ ਅਰਦਾਸ, ਬੇਨਤੀ, ਸ਼ੁਕਰਾਨਾ, ਧੰਨਵਾਦ ਮਾਲਕ ਦਾ ਕਰਦੇ ਹੋ ਤਾਂ ਬਹੁਤ ਕੁਝ ਮਿਲ ਜਾਂਦਾ। ਜੋ ਇਨਸਾਨ ਚਾਹੁੰਦਾ ਹੈ ਉਹ ਮਿਲ ਜਾਂਦਾ ਹੈ, ਪਰ ਮਿਹਨਤ ਹੋਣੀ ਚਾਹੀਦੀ ਤੇ ਯਕੀਨ ਹੋਣਾ ਚਾਹੀਦਾ ਕਿ ਮੈਂ ਆਹ ਅਰਦਾਸ ਕਰ ਦਿੱਤੀ ਹੈ ਤੇ ਮੇਰੇ ਮਾਲਕ ਨੇ ਸੁਣ ਲਈ ਹੈ ਤੇ ਪੂਰੀ ਹੋ ਗਈ ਆ। ਸੋ ਜਦੋਂ ਅਸੀਂ ਵਿਚਾਰਾਂ ਇਸ ਤਰ੍ਹਾਂ ਦੀਆਂ ਰੱਖਦੇ ਹਾਂ ਤੇ ਉਹ ਅਰਦਾਸਾਂ ਸਾਡੀਆਂ ਨੂੰ ਜ਼ਰੂਰ ਪੂਰੀਆਂ ਕਰਦਾ ਹੈ ਜੀ, ਜ਼ਰੂਰ ਰਸਤਾ ਸਾਨੂੰ ਦਿਖਾ ਦਿੰਦਾ ਹੈ ਮਾਲਕ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।